ਪਰੀ ਪੂਰਨ ਪ੍ਰਮਾਤਮਾ ਨੇ ਮਨੁੱਖ ਨੂੰ ਦੋ ਤਨ ਦਿੱਤੇ ਨੇ ਇੱਕ ਅਸਥੂਲ ਇੱਕ ਸੂਖਮ ਉਹ ਜੋ ਸੂਖਮ ਹੈ ਉਹ ਮਨ ਹੈ ਔਰ ਜੋ ਅਸਥੂਲ ਹੈ ਉਹ ਤਨ ਹੈ ਰੋਗ ਅਕਸਰ ਤਨ ਦੇ ਤਲ ਤੇ ਪ੍ਰਗਟ ਹੁੰਦੇ ਨੇ ਔਰ ਸੋਗ ਅਕਸਰ ਮਨ ਦੇ ਚੋਂਦਾ ਹੈ ਇਸ ਤਰ੍ਹਾਂ ਰੋਗ ਤੇ ਸੋਗ ਦੇ ਚ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਸੂਖਮ ਸਰੀਰ सोग न ग्रसया है और अस्थूल शरीर रोग है सोग किस तरह दूर हो और सोग की है से कुछ हो गया है कुछ सोग मंगी सी कुछ और चीज मिल गई है कुछ और सोग ਜਾਣਾ ਸੀ ਕਿਸੇ ਹੋਰ ਪਾਸੇ ਪਹੁੰਚ ਗਏ ਕਿਸੇ ਹੋਰ ਟਿਕਾਣੇ ਤੇ ਸੋਗ ਆਉਣਾ ਸੀ ਕਿਸੇ ਹੋਰ ਨੇ ਆ ਗਿਆ ਕੋਈ ਹੋਰ ਸੋਗ ਮਨ ਦੀ ਖਾਇਸ਼ ਤੋਂ ਉਲਟ ਜੋ ਕੁਝ ਵੀ ਹੋ ਜਾਂਦਾ ਹੈ ਸੋਗ ਨੂੰ ਜਨਮ ਦਿੰਦਾ ਹੈ ਰੋਜ਼ ਰੋਜ਼ ਅਸੀਂ ਜੋ ਕੁਝ ਚਾਹਦੇ ਆ ਨਹੀਂ ਹੁੰਦਾ ਔਰ ਉਸ ਤੋਂ ਵਿਪਰੀਤ ਹੋ ਜਾਂਦਾ ਹੈ ਤੋਂ ਮਨ ਸੋਗ ਨਾਲ ਭਰ ਜਾਂਦਾ ਹੈ ਹਰ ਨਵਾਂ ਦਿਨ ਨਵੇਂ ਸੋਗਾਂ ਨੂੰ ਜਨਮ ਦਿੰਦਾ ਹੈ ਕਿਉਂ ਕਿ ਹਰ ਦਿਨ ਕੁਛ ਸਾਡੀ ਮੰਗ ਤੇ ਹੁੰਦੀ ਹੈ ਕੁਛ ਸਾਡੀ ਚਾਹਤ ਤੇ ਹੁੰਦੀ ਹੈ ਤੇ ਜਦ ਵੀ ਉਸ ਤੋਂ ਵਿਪਰੀਤ ਹੋ ਜਾਏ ਔਰ ਬਹੁਤ ਵੱਡੇ ਪੱਦਰ ਤੇ ਹੋ ਜਾਏ ਤਾਂ ਮਨ ਦੇ ਤਲ ਤੇ ਸੋਗ ਪੈਦਾ ਹੋ ਜਾਂਦੇ ਨੇ ਕਬੀਰ ਕਹਿੰਦੇ ਨੇ ਜੋ ਮੈਂ ਚਿਤਮਾ ਨਾ ਕਰੇ ਕਿਆ ਮੇਰੇ ਚਿਤਵੇ ਹੋਏ अपना चितविया हर करे जो मेरे चित ना होए इकते मेरी चाहत है इक प्रभु दी चाहत है प्रभु दी जो चाहत है उस नल में राजी नहीं मेरी जो चाहत है वो पूरी नहीं हो रही तो शोक ए 20वीं सदी रोगा नाल ते भरी है पर मानसिक शोक नाल भी भर गई है अजो के विनक मनोचिंतक इसका इलाज ने वक्ति मनोरंजन मनोरंजन मन सोग दे तो कोई मनोरंजन कोई खेल कोई तमाशा कोई रंग कोई रूप इन्हू वेखो उस बैठो खेलो ताकि सोग मिट जाए ਪਰ ਕੌਣ ਇਹਨਾਂ ਸਿਆਣਿਆਂ ਨੂੰ ਦੱਸੇ ਸੋਗ ਮਿਟਦਾ ਨਹੀਂ ਵਕਤੀ ਤੌਰ ਤੇ ਸੋਗ ਭੁੱਲਦਾ ਹੈ ਔਰ ਜੈਸੇ ਜੈਸੇ ਉਮਰ ਵੱਧਦੀ ਹੈ ਸੋਗ ਵੀ ਵੱਧਦਾ ਹੈ ਸੋਗ ਦੇ ਵਿੱਚ ਹੌਕੇ ਹੁੰਦੇ ਨੇ ਸੋਗ ਦੇ ਵਿੱਚ ਪਛਤਾਵੇ ਹੁੰਦੇ ਨੇ ਸੋਗ ਦੇ ਵਿੱਚ ਸਾੜੇ ਹੁੰਦੇ ਨੇ ਸੋਗ ਦੇ ਵਿੱਚ ਜਲਨ ਆਉਂਦੀ ਹੈ ਸੋਗ ਇੱਕ ਐਸੀ ਅਗਨੀ ਹੈ ਜਿਸ ਵਿੱਚ ਮਨੁੱਖ ਦੀ ਸੋਚਣ ਸ਼ਕਤੀ ਵੀ ਜਲ ਜਾਂਦੀ ਹੈ ਮਨੁੱਖ ਦੀ ਵਿਚਾਰ ਸ਼ਕਤੀ ਵੀ ਜਲ ਜਾਂਦੀ ਹੈ ਮਨੁੱਖ ਦਾ ਸਦਾਚਾਰ ਵੀ ਕਈ ਦਫਾ ਜਲ ਕੇ ਖਾਕ ਹੋ ਜਾਂਦਾ ਹੈ ਸੋਗ ਇੱਕ ਐਸਾ ਮਾਨਸਿਕ ਰੋਗ ਹੈ ਤਨ ਦੇ ਚ ਰੋਗ ਹੋਵਨ ਮਨ ਦੇ ਸੋਗ ਹੋਵਨ ਤੋਂ ਐਸੇ ਪੁਰਸ਼ ਨੂੰ ਕਿਸੇ ਹੋਰ ਨਰਕ ਵਿੱਚ ਜਾਣ ਦੀ ਲੋੜ ਨਹੀਂ ਨਰਕ ਭੋਗ ਰਹੇ ਇਹ ਨਰਕ ਦੇ ਚ ਜੀ ਰਹੇ ਨਰਕੀ ਕਿਉਂ ਇੰਜ ਕਹੀਏ ਕੁੰਭੀ ਨਰਕ ਦੇ ਜੀ ਰਹੇ ਤਨ ਦੇ ਚ ਰੋਗ ਨੇ ਮਨ ਦੇ ਚ ਸੋਗ ਨੇ ਜਿੱਧਰ ਜਾ ਰਿਹਾ ਹੈ ਰੋਗ ਤੇ ਸੋਗ ਇਸ ਦੇ ਨਾਲ ਜਾ ਰਹੇ ਨੇ ਇਹਦੇ ਨਾਲ ਬੈਠੇ ਨੇ ਬਿਲਕੁਲ ਕੋਲ ਨੇ ਅੱਜ ਤੱਕ ਮਾਨਸਿਕ ਸੋਗ ਨੂੰ ਦੂਰ ਕਰਨ ਵਾਸਤੇ ਜਿੰਨੇ ਮਨੋਰੰਜਨ ਆਏ ਨੇ ਔਰ ਰੋਜ਼ ਨਿਤ ਨਵੇਂ ਪੈਦਾ ਹੋ ਰਹੇ ਨੇ ਸੋਗ ਨੂੰ ਮਿਟਾਉਣ ਵਿੱਚ ਅਸਮਰਥ ਹੋ ਰਹੇ ਨੇ ਕਿਉਂਕਿ ਕੋਈ ਵੀ ਮਨੋਰੰਜਨ ਬਹੁਤ ਲੰਮੇ ਸਮੇਂ ਤੱਕ ਟਿਕਦਾ ਨਹੀਂ ਪੁਰਾਣਾ ਹੋ ਜਾਂਦਾ ਹੈ ਹਰ ਤਰ੍ਹਾਂ ਦਾ ਮਨੋਰੰਜਨ ਚਾਹੇ ਕੋਈ ਰੂਪ ਹੈ ਚਾਹੇ ਕੋਈ ਰੰਗ ਹੈ ਚਾਹੇ ਕੋਈ ਤਮਾਸ਼ਾ ਹੈ ਚਾਹੇ ਕੋਈ ਖੇਲ ਹੈ ਚਾਹੇ ਕੋਈ ਗੀਤ ਹੈ ਚਾਹੇ ਕੋਈ ਸੰਗੀਤ ਦੀ ਧੁਨ ਹੈ ਮਨ ਐਸਾ ਹੈ ਸਭ ਨੂੰ ਪੁਰਾਣਾ ਕਰ ਦਿੰਦਾ ਹੈ ਕਿਉਂ मन चंचल है चंचल का मतलब ही है चल चल जो चल रहे, है चल रहे, है चल रहे, है तो मनोरंजन चल नहीं रहे अपनी थां ते होया है, चाहे रंग है चाहे रूप है तमाशा है खेल है इते अपनी थां ते खड़ा है मन चंचल लंगे अग्गे, तो मन दे तल ते सब कुछ बेमैनी हो जाता है ਔਰ ਉਸ ਬੇਚੈਨੀ ਪਰੇਸ਼ਾਨੀ ਦੀ ਹਾਲਤ ਨੂੰ ਸੋਗ ਕਹਿੰਦੇ ਨੇ ਇਸ ਤਰ੍ਹਾਂ ਦਾ ਮਨੁੱਖ ਜਿੱਥੇ ਬੈਠਾ ਹੈ ਮੁਰਝਾਇਆ ਹੋਇਆ ਬੈਠਾ ਹੈ ਇਸ ਤਰ੍ਹਾਂ ਦਾ ਮਨੁੱਖ ਜਿੱਥੇ ਬੈਠਾ ਹੈ ਔਕੇ ਭਰ ਰਿਹਾ ਹੈ ਇਸ ਤਰ੍ਹਾਂ ਦਾ ਮਨੁੱਖ ਜਿੱਥੇ ਬੈਠਾ ਹੈ ਇੱਕ ਆਪਣੇ ਆਲੇ ਦੋਲੇ ਬੜਾ ਦੁਖਤਵਾਤਵਰਣ ਪੈਦਾ ਕਰ ਰਿਹਾ ਹੈ ਸੋਗ ਭਰਿਆ ਇੱਕ ਸੋਗੀ ਕੋਲ ਬੈਠ ਕੇ ਇੱਕ ਸਿਆਣੇ ਤੋਂ ਸਿਆਣਾ ਮਨੁੱਖ ਵੀ પ્રસન્ન ਚਿਤ ਨਹੀਂ ਬੈਠ ਸਕੇਗਾ ਇੱਕ ਸੋਗੀ ਕੋਲ ਬੈਠ ਕੇ बड़े तो बड़ा दार्शनिक भी मन तल से लड़खड़ा जाएगा एक सोगी को बैठ के बड़े आनंदित तो भी महसूस करेगा मेरा आनंद उड़ गया खो गया या इंज भी कह लो सोगी मनुख कोई बैठना पसंद भी नहीं करता सोग ग्रसे मनुख को हर मनुख दूर भजना चाहता है पर इस भुलेखे भी नहीं पहना चाहिए ਮੁਸਕਰਾਉਂਦੇ ਹੋਏ ਚਿਹਰਿਆਂ ਦੇ ਥੱਲੇ ਵੀ ਸੋਗ ਹੁੰਦੇ ਨੇ ਹੱਸਦੀ ਹੋਈ ਜ਼ਿੰਦਗੀ ਦੇ ਥੱਲੇ ਵੀ ਬੜਾ ਭਿਆਨਕਰ ਸੋਗ ਹੁੰਦਾ ਹੈ ਔਰ ਸੋਗ ਹੈ ਅਨੰਤ ਚਿੰਤਾਵਾਂ ਦਾ ਮਜਮੂਆ ਰਾਜ ਯੋਗ ਭਰਤਰੀ ਇਸ ਦਾ ਇੱਕ ਬੜਾ ਸੁੰਦਰ ਖੁਲਾਸਾ ਪੇਸ਼ ਕਰਦੇ ਨੇ ਕਿ ਮਨੁੱਖ ਸੋਗ ਵਿੱਚ ਕਿਸ ਤਰ੍ਹਾਂ ਗ੍ਰਸਤ ਹੋ ਜਾਂਦਾ ਹੈ ਕਿਸ ਤਰ੍ਹਾਂ ਫਸ ਜਾਂਦਾ ਹੈ ਔਰ ਇਹ ਅਲੇ ਦੋਲੇ ਕਿਸ ਤਰ੍ਹਾਂ ਦੁਸ਼ਣ ਵਾਤਾਵਰਣ ਪੈਦਾ ਕਰ ਦਿੰਦਾ ਹੈ ਸੋਗੀ ਬੰਦੇ ਦਾ ਪਤਨੀ ਨਾਲ ਸੰਬੰਧ ਨਹੀਂ ਜੁੜਦਾ ਸੋਗੀ ਮਨੁੱਖ ਦਾ ਮਾਪਾਪ ਨਾਲ ਰਿਸ਼ਤਾ ਨਹੀਂ ਬਣਦਾ ਸੋਗੀ ਮਨੁੱਖ ਭਰਾਵਾਂ ਤੋਂ ਦੂਰ ਰਹਿੰਦਾ ਹੈ ਪੁੱਤਰਾਂ ਤੋਂ ਦੂਰ ਰਹਿੰਦਾ ਹੈ ਸੋਗੀ ਮਨੁੱਖ ਤਨਹਾਈ ਬੈਠਣਾ ਚਾਹੁੰਦਾ ਹੈ ਸੋਗ ਇਤਨਾ ਅੰਧਕਾਰ ਪੈਦਾ ਕਰ ਦਿੰਦਾ ਹੈ। ਔਰ ਸੋਗ ਮਨ ਨੂੰ ਇਤਨਾ ਸੁਕੋੜ ਕੇ ਰੱਖ ਦਿੰਦਾ ਹੈ ਕਿ ਉਹ ਸੰਕੁਚਿਤ ਰਹਿਣਾ ਚਾਹੁੰਦਾ ਹੈ। ਕਿਦਰੇ ਇਕਾਂਤ, ਤਨਹਾਈ ਵਿੱਚ ਬੈਠਣਾ ਚਾਹੁੰਦਾ ਹੈ। ਸੋਗ ਇਸ ਨੂੰ ਮਹਿਫਲਾਂ ਵਿੱਚ ਨਹੀਂ ਬੈਠਣ ਦੇਂਦਾ। ਸੋਗ ਪਰਿਵਾਰ ਨਾਲ ਸੰਬੰਧ ਨਹੀਂ ਜੋੜਨ ਦੇਂਦਾ। ਸੋਗ ਕਿਸੇ ਪਦਾਰਥ ਨਾਲ ਵੀ ਸੰਬੰਧ ਨਹੀਂ ਜੋੜਨ ਦੇਂਦਾ। ਸੋਗ ਸੰਕੋਚ ਕੇ ਰੱਖ ਦਿੰਦਾ ਹੈ। ਸੋਗ ਸਿਕੋੜ ਕੇ ਰੱਖ ਦਿੰਦਾ ਹੈ ਸੋਗ ਨਿਚੋੜ ਕੇ ਰੱਖ ਦਿੰਦਾ ਹੈ ਔਰ ਇਹ ਤਨਹਾ ਬੈਠ ਕੇ ਆਪਣੇ ਸੋਗ ਦੇ ਚ ਹੀ ਜੀਣਾ ਚਾਹੁੰਦਾ ਹੈ ਔਰ ਇਹ ਸੋਗ ਪਤਨੀ ਕਿੰਨੇ ਤਰ੍ਹਾਂ ਦੇ ਰੋਗਾਂ ਨੂੰ ਜਨਮ ਦਿੰਦਾ ਹੈ ਕਿੰਨੀ ਤਰ੍ਹਾਂ ਦੀ ਮਾਨਸਿਕ ਬਿਮਾਰੀਆਂ ਨੂੰ ਜਨਮ ਦਿੰਦਾ ਹੈ ਇੱਥੇ ਤੱਕ ਕੌਣ ਪੁੱਛਾਂਦਾ ਹੈ ਇੱਛਾਵਾਂ ਪੁੱਛਾਂਦੀਆਂ ਨੇ ਖਾਇਸ਼ਾਂ ਪੁੱਛਾਂਦੀਆਂ ਨੇ ਦੋਂ ਪਹੁੰਚ ਆਂਦੀਆਂ ਨੇ ਪੂਰੀਆਂ ਨਹੀਂ ਆਉਂਦੀਆਂ ਇਸ ਨੂੰ ਇੰਜ ਇੱਕ ਸਰਿਤਾ ਇੱਕ ਨਦੀ ਦਾ ਰੂਪਕ ਅਲੰਕਾਰ ਬਣਾ ਕੇ ਰਾਜਯੋਗ ਵਰਤਰੀ ਇਸ ਸੋਗ ਦੀ ਰੂਪਰੇਖਾ ਪੇਸ਼ ਕਰਦੇ ਨੇ ਆਸਾ ਨਾਮ ਸਰੀ ਮਨੋਰਾਜ ਨੀਰ ਭਰੀ ਤ੍ਰਿਸ਼ਨਾ चित्रंग खरी व्याकुल गंभीर है ये जो व्याकुलता है ये जो बेचैनी है व्याकुल बेचैन चैन नहीं है सुकून नहीं है मन दे तलते क्यों ख्वाहिश है आसावा इसके अंदर चल रही है ने किसी किसी इच्छा नाल ਸੰਕਲਪ ਚੱਲ ਪੈਂਦੇ ਨੇ ਨਹੀਂ ਤੇ ਇੱਛਾਵਾਂ ਚਲਦੀਆਂ ਰਹਿੰਦੀਆਂ ਨੇ ਉਹਨਾਂ ਨਾਲ ਸੰਕਲਪ ਨਹੀਂ ਚੱਲਦੇ ਇੱਛਾ ਉਹੀ ਪੂਰੀ ਕਰਨ ਲਈ ਮਨੁੱਖ ਦ੍ਰਿੜ ਹੋ ਜਾਂਦਾ ਹੈ ਜਿਸ ਦੇ ਨਾਲ ਇਸ ਦੀ ਸੰਕਲਪ ਸ਼ਕਤੀ ਚੱਲ ਪਵੇ ਹਾਂ ਇਹ ਇੱਛਾ ਮੈਂ ਪੂਰੀ ਕਰਨੀ ਹੈ ਬਾਕੀ ਇੱਛਾ ਬਹਿ ਜਾਂਦੀਆਂ ਨੇ ਇਹ ਇਸ ਤਰ੍ਹਾਂ ਹੈ ਦਰਿਆ ਤੇ ਬਹਿ ਰਿਹਾ ਹੈ ਬਸ ਉਹੀ ਪਾਣੀ ਸਾਡੇ ਸਰੀਰ ਦਾ ਹਿੱਸਾ ਬਣਿਆ ਜੋ ਪੀ ਲਿਆ ਸੀ ਉਸ ਵਕਤ ਦੇ ਦਰਿਆ ਚੋਂ ਉਹੀ ਪਾਣੀ ਸਾਡਾ ਹਿੱਸਾ ਬਣਿਆ ਜੋ ਅਸੀਂ ਆਪਣੇ ਖੇਤ ਨੂੰ ਸਿੰਚ ਦਿੱਤਾ ਬਾਕੀ ਤੇ ਵਗ ਰਿਹਾ ਹੈ ਇੱਛਾ ਪੂਰੀ ਕਰਨ ਦੇ ਵਿੱਚ ਜਦ ਮਨੁੱਖ ਦ੍ਰਿੜ ਸੰਕਲਪਿਤ ਹੋ ਜਾਂਦਾ ਹੈ ਤਾਂ ਉਹ ਇੱਛਾ ਤੇ ਕਈ ਦਫਾ ਪੂਰੀ ਹੋ ਜਾਂਦੀ ਹੈ ਤੇ ਜੇ ਨਾ ਪੂਰੀ ਹੋਵੇ ਤਾਂ ਵੀ ਇੱਕ ਰੇਖਾ ਛੋੜ ਜਾਂਦੀ ਹੈ ਬਾਕੀ ਇੱਛਾਵਾਂ ਇਨ ਚਲਦੀਆਂ ਰਹਿੰਦੀਆਂ ਨੇ ਜਿਵੇਂ ਨਦੀ ਵਹਿ ਰਹੀ ਹੈ ਬਾਵੇਂ ਨਦੀ ਦੇ ਕੋਲ ਘਰ ਹੈ ਵਹਿ ਰਹੀ ਹੈ ਪਰ ਨਦੀ ਨਾਲ ਉਤਨਾ ਹੀ ਮਤਲਬ ਹੈ ਜੋ ਪੀਲੇ ਹੈ ਪਾਣੀ ਉਹੀ ਹਿੱਸਾ ਬਣਿਆ ਹੈ ਬਾਕੀ ਵਗ ਰਿਹਾ ਹੈ ਦਿਨ ਰਾਤ ਖਾਇਸ਼ਾਂ ਦੀ ਸਰਤਾ ਅੰਦਰ ਵਗ ਰਹੀ ਹੈ ਇੱਛਾਵਾਂ ਦੀ ਨਦੀ ਅੰਦਰ ਚੱਲ ਰਹੀ ਹੈ ਆਸਾ ਨਾਮ ਸਰੀ ਮਨੋਰਾਜ ਨੀਰ ਭਰੀ ਇਸ ਆਸਾ ਰੂਪੀ ਨਦੀ ਦੇਚ ਪਾਣੀ ਕਿਹੜਾ ਹੈ ਸੰਕਲਪ ਜਿਸ ਜਿਸ ਇੱਛਾ ਨੂੰ ਪੂਰੀ ਕਰਨ ਵਾਸਤੇ ਦ੍ਰਿੜ ਸੰਕਲਪਿਤ ਅਸੀਂ ਹੋ ਜਾਂਦੇ ਹਾਂ ਉਹ ਉਸ ਨਦੀ ਦਾ ਜਲ ਬਣ ਜਾਂਦਾ ਹੈ ਉਸ ਨਦੀ ਦੀ ਧਾਰਾ ਬਣ ਜਾਂਦੀ ਹੈ ਆਸਾ ਨਾਮ ਸਰੀ ਮਨੋਰਾਜ ਨੀਰ ਭਰੀ ਤ੍ਰਿਸ਼ਨਾ ਤਰੰਗ ਖਰੀ ਇਸ ਆਸਾ ਰੂਪੀ ਨਦੀ ਦੇ ਵਿੱਚ ਅਗਰ ਸੰਕਲਪ ਪਾਣੀ ਹੈ ਤਾਂ ਤਰੰਗ ਕੀ ਨੇ ਤ੍ਰਿਸ਼ਨਾ ਕਿਉਂਕਿ ਜਿੱਥੇ ਇੱਛਾ ਹੈ ਉੱਥੇ ਸੰਕਲਪ ਤੇ ਪੈਦਾ ਹੋਣਗੇ ਤੇ ਜਿੱਥੇ ਦ੍ਰਿੜ ਸੰਕਲਪ ਹੋ ਗਏ ਇੱਛਾ ਦੀ ਪੂਰਤੀ ਲਈ ਉੱਥੇ ਤ੍ਰਿਸ਼ਨਾ ਤੇ ਪਰਬਲ ਹੋਵੇਗੀ ਲਾਜ਼ਮੀ ਹੋਵੇਗੀ ਬਿਆਕੁਲੀ ਗੰਭੀਰ ਹੈ ਇਹ ਨਦੀ ਗਹਿਰੀ ਕਿਤਨੀ ਹੈ ਇਹਦਾ ਪਾਟ ਕਿਤਨਾ ਗਹਿਰਾ ਹੈ ਇਹ ਚੌੜੀ ਕਿਤਨੀ ਹੈ ਇਹ ਗਹਿਰੀ ਕਿਤਨੀ ਹੈ तो ए राजयोगी ए महान संत मन दहराइया न समझ वाला महायोगी इंज कह रहे है व्याकुलता ही इस गहराई है बेचैनी ही इसकी गहराई है और एक हकीकत है बेचैनी अजे भी नापतोल नहीं आई कोई ऐसा पैमाना नहीं ਕੇ ਨਾਪ ਲਈਏ ਬਿਆਕੁਲਤਾ ਕਿੰਨੀ ਗਹਿਰੀ ਹੈ ਬਹੁਤ ਗਹਿਰੀ ਹੈ ਬਹੁਤ ਗਹਿਰੀ ਹੈ ਇਹਦੀਆਂ ਜੜਾਂ ਨਹੀਂ ਲੱਗਦੀਆਂ ਇਹਦੀ ਤੈ ਨਹੀਂ ਲੱਗਦੀ ਬਿਆਕੁਲਤਾ ਹੀ ਇਸ ਦੀ ਗਹਿਰਾਈ ਹੈ ਜਿੱਥੇ ਇੱਛਾਵਾਂ ਨੇ ਉੱਥੇ ਸੰਕਲਪ ਨੇ ਜਿੱਥੇ ਸੰਕਲਪ ਹੈ ਉੱਥੇ ਤ੍ਰਿਸ਼ਨਾ ਹੈ ਔਰ ਜਿੱਥੇ ਪਰਵਲ ਤ੍ਰਿਸ਼ਨਾ ਦੇ ਤਰੰਗ ਨੇ ਬਿਆਕੁਲਤਾ ਤੇ ਉੱਥੇ ਹੈ ਏਸ ਨੂੰ ਉਲਟਾ ਕੇ ਕਹਿ ਦਿਓ ਇਹ ਬੇਚੈਨ ਕਿਉਂ ਹੈ ਤ੍ਰਿਸ਼ਨਾਲੂ ਹੈ ਇਹ ਤ੍ਰਿਸ਼ਨਾ ਲੋ ਕਿਉ ਹੈ ਇਹਦੇ ਅੰਦਰ ਸੰਕਲਪ ਨੇ ਸੰਕਲਪ ਕਿਉ ਨੇ ਇਹਦੇ ਅੰਦਰ ਇੱਛਾਵਾਂ ਨੇ ਇੱਛਾ ਦੀ ਪੂਰਤੀ ਕਰਨਾ ਚਾਹੁੰਦਾ ਹੈ ਆਸਾ ਨਾਮ ਸਰੀ ਮਨੋਰਾਜ ਨੀਰ ਭਰੀ ਤ੍ਰਿਸ਼ਨਾ ਤਰੰਗ ਖਰੀ ਬਿਆਕੋਲੀ ਗੰਬੀਰ ਹੈ ਆਲਮ ਤੇ ਇਸ ਤਰ੍ਹਾਂ ਕਹਿੰਦੇ ਨੇ ਜ਼ਿੰਦਗੀ ਨਾਪੀ ਜਾ ਸਕਦੀ ਹੈ ਚਲੋ ਵੱਦ ਤੋਂ ਵੱਦ ਕਹਿ ਲਈਏ 100 ਸਾਲ ਦਰਸ਼ਨਾ ਨਹੀਂ नापी जा ਸਕਦੀ ਬਿਆਕੁਲਤਾ ਨਹੀਂ नापी ਜਾ ਸਕਦੀ ਔਰ ਇਹ ਜਿਹੜੀ ਆਸਾ ਨਦੀ ਹੈ ਕਿੰਨੀ ਲੰਬੀ ਹੈ ਜ਼ਮੀਨ ਦੇ ਤੇ ਵਗਦੀਆਂ ਜਾਂ ਨਦੀਆਂ ਦੇ ਇਹ ਬਕੈਦਾ ਧਾਰਾਵਾਂ ਨਾਪੀਆਂ ਜਾ ਚੁਕੀਆਂ ਨੇ ਕਿੰਨੇ ਮੀਲ ਲੰਬੀ ਹੈ ਇਹਦਾ ਪਾੜ ਕਿੰਨਾ ਚੌੜਾ ਹੈ ਇਹ ਗਹਿਰੀ ਕਿਤਨੀ ਹੈ ਇੱਕੋ ਹੀ ਨਦੀ ਹੈ ਜੋ ਮਨ ਦੇ ਚ ਵਗ ਰਹੀ ਹੈ ਨਾ ਲੰਬਾਈ नापਦੇ ਚਾਉਂਦੀ ਐ ਨਾ ਚੌੜਾਈ ਨਾਪਦੇ ਚਾਉਂਦੀ ਐ ਨਾ ਗਹਿਰਾਈ ਨਾਪਦੇ ਚਾਉਂਦੀ ਐ ਉਹ ਹੈ ਆਸਾ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਆਸਾ ਵਿੱਚ ਅਤ ਦੁੱਖ ਘਣਾ ਮਨ ਮੁਖ ਚਿਤ ਲਾਇਆ ਬਕਾਇਦਾ ਫੈਸਲਾ ਵੀ ਕਰ ਦਿੱਤਾ ਹੈ ਬਹੁਤੀਆਂ ਵਿਅਰਸ ਦੀਆਂ ਇੱਛਾਵਾਂ ਕਿਸ ਦੇ ਅੰਦਰ ਆਉਂਦੀਆਂ ਨੇ ਜਿਸ ਨੇ ਆਪਣੇ ਮਨ ਨੂੰ ਹੀ ਸਾਹਮਣੇ ਰੱਖਿਆ ਹੈ ਔਰ ਸੋਗ ਕਿੱਥੇ ਜ਼ਿਆਦਾ ਹੁੰਦਾ ਹੈ ਜਿੱਥੇ ਇੱਛਾਵਾਂ ਜ਼ਿਆਦਾ ਨੇ ਔਰ ਸਾਰੀਆਂ ਇੱਛਾ ਕਿਸਦੀਆਂ ਪੂਰੀਆਂ ਹੋਈਆਂ ਨੇ ਰੂਹੇ ਜ਼ਮੀਨ ਤੇ ਇੱਕ ਦੀਆਂ ਵੀ ਨਹੀਂ ਹੋਈਆਂ ਕੋਈ ਇੱਕ ਮਨੁੱਖ ਵੀ ਇਤਿਹਾਸ ਦੇ ਵਿੱਚ ਅਸੀਂ ਬਿਆਨ ਨਹੀਂ ਕਰ ਸਕਦੇ ਜਾਂ ਦਾਅਵੇ ਨਾਲ ਨਹੀਂ ਕਹਿ ਸਕਦੇ ਕਿ ਇਸ ਬੰਦੇ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਇੱਕ ਵੀ ਨਹੀਂ ਹੋਇਆ ਲਗਜ਼ਬ ਦੀ ਗੱਲ ਇਤਨਾ ਲੰਬਾ ਚੌੜਾ ਪ੍ਰithvi ਦਾ ਇਤਿਹਾਸ ਔਰ ਇਤਨੀ ਮਨੁੱਖਤਾ ਔਰ ਇੱਕਦੀਆਂ ਵੀ ਸਾਰੀਆਂ ਇੱਛਾਵਾਂ ਨਾ ਪੂਰੀਆਂ ਆਈਆਂ ਹੋਣ ਤੇ ਫਿਰ ਵੀ ਹਰ ਬੰਦਾ ਦ੍ਰਿੜ ਸੰਕਲਪ ਹੋਵੇ ਮੈਂ ਆਪਣੀਆਂ ਸਾਰੀਆਂ ਖਾਇਸ਼ਾਂ ਪੂਰੀਆਂ ਕਰਨੀਆਂ ਨੇ ਇਸ ਤੋਂ ਵੱਡੀ ਹੋਰ ਮੂੜਤਾ ਕਿਹੜੀ ਹੋਵੇਗੀ ਇਸ ਤੋਂ ਵੱਡੀ ਹੋਰ ਨਾਦਾਨੀ ਕਿਹੜੀ ਹੋਵੇਗੀ ਪਹਿਲੇ ਤੂੰ ਉਹ ਉਦਾਹਰਣ ਤੇ ਕੋਈ ਲੱਭ ਲੈ ਕਿਸ ਦੀਆਂ ਸਾਰੀਆਂ ਖਾਇਸ਼ਾਂ ਪੂਰੀਆਂ ਹੋਈਆਂ ਨੇ ਕਿਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਈਆਂ ਨੇ ਕਹਿ ਦਿੱਤਾ ਸੀ ਕਿਸੇ ਵਕਤ ਬਾਦਰ ਸ਼ਾਹ ਜ਼ਫਰ ਨੇ ਇਸ ਕੱਚੀ ਜ਼ਮੀਨ ਦੇ ਚ ਪੱਕੇ ਮਹਿਲ ਕਿਸ ਦੇ ਬਣਾਣੇ ਇਸ ਕੱਚੀ ਧਰਤੀ ਦੇ ਪੱਕੀ ਜ਼ਿੰਦਗੀ ਕਿਸ ਨੂੰ ਮਿਲੀਏ ਲਗਤਾ ਨਹੀਂ ਹੈ ਦਿਲ ਮੇਰਾ ਉਜੜੇ ਧਿਆਰ ਮੈਂ ਕਿਸ ਕੀ ਬਣੀ ਹੈ ਆਲਮੇ ਨਾ ਪਾਏ ਧਾਰ ਮੈਂ ਲੇਕਿਨ ਫਿਰ ਵੀ ਆਖੇ ਜ਼ਿੰਦਗੀ ਕੱਚੀ ਹੈ ਤਾਂ ਹੋਵੇ ਭਈ ਮੈਂ ਮਹਿਲ ਪੱਕਾ ਬਣਾਣਾ ਹੈ ਪਰ ਕੌਣ ਦੱਸੇ ਜ਼ਿੰਦਗੀ ਕੱਚੀ ਹੈ ਤਾਂ ਮਹਿਲ ਵੀ ਕੱਚਾ ਹੈ ਜ਼ਿੰਦਗੀ 100 ਸਾਲ ਦੇ ਖੰਡਰ ਹੋਵੇਗੀ ਤੇਰਾ ਬਣਾਇਆ ਮਹਿਲ 200 ਸਾਲ ਦੇ ਖੰਡਰ ਹੋ ਜਾਏਗਾ ਆਖਰ ਖੰਡਰ ਤੇ ਹੋਣਾ ਹੈ ਆਖਰ ਮਿਟਣਾ ਹੈ ਆਖਰ ਢੇ ਢੇਰੀ ਹੋਣਾ ਹੈ ਤੋ ਸਾਰੀਆਂ ਖਾਇਸ਼ਾਂ ਰੂਹੇ ਜ਼ਮੀਨ ਤੇ ਇੱਕ ਦੀਆਂ ਵੀ ਨਹੀਂ ਪੂਰੀਆਂ ਹੋਈਆਂ ਫਿਰ ਵੀ ਸਾਰੇ ਸਾਰੀਆਂ ਖਾਇਸ਼ਾਂ ਪੂਰੀ ਕਰਨ ਨੂੰ ਚਲੇ ਹੋਏ ਨੇ ਕਮਰ ਬਸਤਾਂ ਨੇ ਭਜ ਰਹੇ ਨੇ ਦੌੜ ਰਹੇ ਨੇ ਸਾਰੀਆਂ ਇੱਛਾਵਾਂ ਦੀ ਪੂਰਤੀ ਕਰਨੀ ਹੈ ਔਰ ਕੌਣ ਦੱਸੇ ਇੱਕ ਤੇ ਉਦਾਹਰਣ ਦੇ ਦਿਓ ਕਿਸੇ ਇੱਕ ਮਨੁੱਖ ਨੂੰ ਤੇ ਅੱਗੇ ਕਰੋ ਭਰਤਰੀ ਕੈਨਨ ਜਿੱਥੇ ਇੱਛਾਵਾਂ ਨੇ ਉੱਥੇ ਸੰਕਲਪ ਨੇ ਜਿੱਥੇ ਸੰਕਲਪ ਹੈ ਉੱਥੇ ਤ੍ਰਿਸ਼ਨਾ ਹੈ ਔਰ ਜਿੱਥੇ ਤ੍ਰਿਸ਼ਨਾ ਹੈ ਉੱਥੇ ਬੜੀ ਗਹਿਰੀ ਬਿਆਕੁਲਤਾ ਹੈ ਆਸਾ ਨਾਮ ਸਰੀ ਮਨੋ ਰਾਜਨੀਰ ਭਰੀ ਤ੍ਰਿਸ਼ਨਾ ਤਰੰਗ ਖੜੀ ਬਿਆਕੁਲੀ ਗੰਭੀਰ ਹੈ ਧੀਰਜ ਕੋ ਤਰ ਹਾਰੀ ਬੁੱਧ ਨਾਵ ਕੋ ਨਿਵਾਰੀ ਭਵ ਸਿੰਧ ਗਤਵਾਰੀ ਬਿਪਤਾ ਸਮੀਰ ਹੈ ਆਪਕਨ ਜਿਹੜਾ ਬਿਆਕਲ ਮਨੋ ਖੋਵੇਗਾ ਧੀਰਜ ਮਾਨ ਵੀ ਨਹੀਂ ਹੋ ਸਕਦਾ ਇਸ ਨਦੀ ਦੇ ਤਟ ਤੇ ਜੋ ਇੱਕ ਦਰਖਤ ਹੈ ਜਿਹਦਾ ਨਾਂ ਹੈ ਧੀਰਜ ਚਲੋ ਮਨੁਖ ਬਿਆਕਲ ਹੈ ਤ੍ਰਿਸ਼ਨਾਲੂ ਹੈ ਔਰ ਤਰ੍ਹਾਂ ਤਰ੍ਹਾਂ ਦੇ ਸੰਕਲਪਾਂ ਦੇ ਵਿੱਚ ਗਰਸਿਆ ਹੋਇਆ ਹੈ ਬੜੀਆਂ ਖਾਇਸ਼ਾਂ ਨੇ ਚਲੋ ਧੀਰਜ ਦੇ ਆਸਰੇ ਤੇ ਕੁਝ ਆਪਣੀ ਜ਼ਿੰਦਗੀ ਬਤੀਤ ਕਰੇ ਧਰਮ ਦੇ ਆਸਰੇ ਤੇ ਆਪਣਾ ਕੁਝ ਜੀਵਨ ਬਤੀਤ ਕਰੇ ਤੋ ਭਰਤਰੀ ਕਹਿੰਨ ਧਰਮ ਦਾ ਇਹ ਦਰਖ ਧਰਮ ਕੀ ਮਰਿਆਦਾ ਤੇ ਮਰਿਆਦਾ ਕੀ ਬੋਲਣ ਦੀ ਮਰਿਆਦਾ ਬੈਠਣ ਦੀ ਮਰਿਆਦਾ ਖਾਣ ਦੀ ਮਰਿਆਦਾ ਪੀਣ ਦੀ ਮਰਿਆਦਾ ਜੀਉਣ ਦੀ ਮਰਿਆਦਾ ਔਰ ਇਸਤਰੀ ਕੇ ਦੇ ਨਾਲ ਪੜੋਸੀਆਂ ਦੇ ਕੋਲ ਰਹਿਣ ਦੀ ਮਰਿਆਦਾ ਤੇ ਫਿਰ ਧੀਰਜ ਇਹ ਦਰਖ ਆਸਾ ਰੂਪੀ ਨਦੀ ਵਹਾ ਕੇ ਲੈ ਜਾਂਦੀ ਹੈ ਜਣਾ ਤੋਂ ਪੁੱਟ ਕੇ ਲੈ ਜਾਂਦੀ ਹੈ व्याकुल मनुख को ना धीरज ना धर्म व्याकुल मनुख दे कोल इस तरह की सौगात नहीं आती बेचैन बंदे कोल इंसानियत भी नहीं आती परेशान बंदे को मनुखता भी नहीं आती मनुखता तो थले चला है, बहुत थले चला है, धीरज को तरहारी बुद्ध नाव को निवारी अगर कोई ऐसा दावा करे ਕਿ ਮੈਂ ਆਪਣੀ ਅਕਲ ਦੀ ਨੌਕਾ ਵਿੱਚ ਬੈਠ ਕੇ ਬਿਆਕੁਲਤਾ ਨੂੰ ਪਾਰ ਕਰ ਜਾਵਾਂਗਾ ਇਸ ਗਹਿਰਾਈ ਨੂੰ ਪਾਰ ਕਰ ਜਾਵਾਂਗਾ ਤਾਂ ਵਰਤਰੀ ਕਹਿੰਨ ਤੂੰ ਬਿਆਕੁਲਤਾ ਨੂੰ ਕੀ ਪਾਰ ਕਰਨਾ ਹੈ ਬਿਆਕੁਲਤਾ ਤੇਰੀ ਬੁੱਧੀ ਦੀ ਨੌਕਾ ਨੂੰ ਹੀ ਡੋਬ ਕੇ ਰੱਖ ਦੇਗੀ ਇਹ ਗਹਿਰਾਈ ਤੇਰੀ ਨੌਕਾ ਨੂੰ ਹੀ ਡੋਬ ਕੇ ਰੱਖ ਦੇਗੀ ਬੁੱਧਾ ਨਾਅ ਕੋ ਨਿਵਾਰੀ ਇਹ ਸਵਸਥੀ ਦੇਖਣ ਦੇ ਚ ਆਇਆ बड़े-बड़े दानिशवर चिंतक आलम फाजिल फिलॉसफर दिमाग दी नौका विच बैठ के जद पार होण दी कोशिश करदे ने व्याकुलता डूब के रख देंदी है तृष्णा डूब के रख देंदी है संकल्प डूब के रख देंदे ने और इनन दा निकलना ही औखा हो जांदा है बुद्ध नाव को नेवारी बिपता समीर है इस नदी पर हवा केड़ी चल रही है विपता। जिथे इच्छा है उथे संकल्प दृढ़ संकल्प है इच्छा दी पूर्ति लई, उथे तृष्णा है जिथे परबल तृष्णा है उथे व्याकुलता है जिथे व्याकुलता है उथे धीरज नहीं है जिथे धीरज नहीं है अकल भी नहीं है बुद्धि भी नहीं है तो जिथे अकल भी नहीं है बुद्ध भी नहीं है तो भरतरी है सिवाय बिपता तो कुछ भी नहीं है रोज नवे तो नवे हादसे नवे तो नवे टकराव नवे तो नवे दुख नवे तो नवे आदि रोग ब्याधि रोग उपाधि रोग आद ब्याद उपाद चमड़ी रहेगी हर वक्त चमड़ी रहेगी विपता समय अगह चल के ए महान दार्शनिक संत मनुख दे मानसिक तल दे मार के जो उसकी व्याकुलता वेख्या और अधीरपणे नो तो चित्रन ਇਸ ਤਰ੍ਹਾਂ ਕਰਦੇ ਨੇ ਮਦਨਾਦ ਖਗਬੀਰ ਰਾਗ ਦਵੇਖ ਗਰਾਘੇਰ ਮੋਹ ਚਕਰ ਆਂਕੋਨੀਸ਼ ਜਾਰੇ ਵਾਂ ਕੋ ਸਿਰ ਹੈ ਇਸ ਨਦੀ ਦੇ ਟੱਟ ਦੇ ਉੱਤੇ ਮਦਨਾਦ ਖਗਬੀਰ ਵਾਸ਼ਨਾ ਦੇ ਬਹੁਤ ਸਾਰੇ ਪੰਛੀ ਨੇ ਐਸਾ ਮਨੁੱਖ ਵਾਸ਼ਨਾ ਦੇ ਵਿੱਚ ਗਰਸਿਆ ਜਾਏਗਾ ਅਧੀਰਪਣਾ ਬਿਆਕੁਲਤਾ ਤ੍ਰਿਸ਼ਨਾ ਉਸ ਨੂੰ ਵਾਸ਼ਨਾ ਦੇ ਖੱਡ ਦੇ ਜਗਰਾ ਦੇ ਇਹ ਵਾਸ਼ਨਾ ਦੇ ਪੰਛੀ ਇਹ ਵਾਸ਼ਨਾ ਦੇ ਬਗਲੇ ਇਸ ਨਦੀ ਦੇ ਤਟ ਤੇ ਬਹੁਤ ਸਾਰੇ ਬਹੁਤ ਸਾਰੇ ਜੈਸੇ ਦਰਿਆਵਾਂ ਦੇ ਤਟ ਤੇ ਪੰਛੀ ਨੇ ਤੋ ਦਰਿਆਵਾਂ ਦੇ ਤਟ ਤੇ ਜਿਹੜੇ ਪੰਛੀ ਨੇ ਇਹ ਘਾਸ ਤਿੰਨ ਦਾਣਾ ਖਾਣ ਵਾਲੇ ਨਹੀਂ ਇਹ ਮੱਛਲੀਆਂ ਖਾਣ ਇਹ ਹਿੰਸਕ ਨੇ ਹਿੰਸਕ ਪੰਛੀ ਹੀ ਨਦੀ ਦੇ ਤੱਟ ਤੇ ਬੈਠਦੇ ਨੇ ਬਾਕੀ ਤੇ ਦਰਖਤਾਂ ਤੇ ਬੈਠਦੇ ਨੇ ਬਾਕੀ ਤੇ ਘਾਹ ਸੂਖ ਕਾਂਦੇ ਨੇ ਬਾਕੀ ਤੇ ਦਾਣੇ ਢੂੰਕ ਕੇ ਦਿੱਤੇ ਆਪਣੀ ਜੀਵਨ ਚਰਿਆ ਚਲਾਉਂਦੇ ਨੇ ਪਰ ਜੋ ਹਿੰਸਕ ਨੇ ਵਾਸ਼ਨਾ ਗਰਸੇ ਨੇ ਨਦੀਆਂ ਦੇ ਤੱਟ ਦੇਤੇ ਆਣ ਬੈਠਦੇ ਨੇ ਔਰ ਇਨਾਂ ਵਿੱਚ ਖਾਸ ਕਰਕੇ ਬਗਲਾ ਬਿਲਕੁਲ ਸ਼ਰੀਫ ਦਿਖਾਈ ਦੇ ਰਿਹਾ ਸੰਤ ਜੈਸਾ ਦਿਖਾਈ ਦੇ ਰਿਹਾ ਔਰ ਗਜ਼ਬ ਦੀ ਗੱਲ ਕਪੜੇ ਵੀ ਸੰਤ ਜੈਸੇ ਸੰਤ ਜੈਸੇ ਅੱਖਾਂ ਨੂੰ ਮੀਟ ਕੇ ਅੰਤਰਮੁਖੀ ਹੋਣ ਦੀ ਕੋਸ਼ਿਸ਼ ਕਰਦੇ ਨੇ ਤੇ ਇਹ ਵੀ ਅੱਖਾਂ ਮੀਟ ਕੇ ਖੜਾ ਹੈ ਕਈ ਦਫਾ ਸੰਤ ਐਸੇ ਵੀ ਆਸਣ ਕਰਦੇ ਨੇ ਇੱਕ ਪੈਰ ਤੇ ਖੜੇ ਹੋ ਕੇ ਬੰਦਗੀ ਕਰਦੇ ਨੇ ਤਰੋਨੇ ਕੀਤੀ ਹੈ ਔਰ ਬਹੁਤ ਸਾਰੇ ਨੇ ਕੀਤੀ ਔਰ ਕਰ ਰਹੇ ਨੇ ਤਾਂ ਇੱਕ ਪੈਰ ਤੇ ਵੀ ਖੜਾ ਹੋ ਜਾਂਦਾ ਹੈ ਅੱਖਾਂ ਵੀ ਮੀਟ ਲੈਂਦਾ ਹੈ बस्तर भी बड़े सोहने अडोल खड़ा है भगत दिखाई देता है पर कौन दसे ए नाम करके अडोल नहीं होया काम करके अडोल प्रार्थना करके नहीं ये वाशना करके इस तटते है वाशना इतने इस है, जद इसने देखिया शिकार मेरे नेड़े है ਬਹੁਤ ਨੇੜੇ ਆਇਆ ਹੈ ਚਪਟਾ ਮਾਰ ਲੈਣਾ ਇਸਨੇ ਇਹਨੇ ਮੋਹ ਚ ਪਾ ਲੈਣੀ ਹੈ ਇਥੇ ਵਾਸ਼ਨਾ ਕਰਕੇ ਨਦੀ ਦੇ ਤੱਟ ਤੇ ਆਇਆ ਹੈ ਪ੍ਰਾਰਥਨਾ ਕਰਕੇ ਨਹੀਂ ਮਦਨ ਆਦ ਖਗਵੀਰ ਇਸ ਤਰ੍ਹਾਂ ਦਾ ਪੁਰਸ਼ ਬੜੀ ਪਰਬਲ ਵਾਸ਼ਨਾ ਦੇ ਵਿੱਚ ਗਰਸਿਆ ਹੋਵੇਗਾ ਮਦਨ ਆਦ ਖਗਵੀਰ ਮੋਹ ਚਕਰ યા ਕੋ ਨਹੀਂ ਇਸ ਨਦੀ ਦਾ ਇਕ ਘੁੰਮਣ ਘੇਰ ਵੀ ਹੈ ਇਕ ਚੱਕਰ ਵੀ ਹੈ ਕੀ ਮੋਰ ਪਾਣੀ ਦੇ ਚੱਕਰ ਦਾ ਇੱਕ ਵਿਗਿਆਨ ਹੈ ਕਿ ਕੋਈ ਮਨੁੱਖ ਅਗਰ ਉਸ ਦੇ ਚ ਫਸ ਗਿਆ ਤੋ ਜੀਵਦਿਆਂ ਜੀ ਨਹੀਂ ਨਿਕਲ ਸਕਦਾ ਮਰ ਕੇ ਹੀ ਨਿਕਲੇਗਾ ਮੁਰਦੇ ਨਿਕਲਦੇ ਨੇ ਘੁੰਮਣ ਘੇਰੀ ਦੇ ਚੋਂ ਜੀਵ ਦੇ ਡੁੱਬਦੇ ਨੇ ਲਾਸ਼ ਜਿਸ ਦਿਨ ਬਣ ਜਾਏਗਾ ਸ਼ਾਇਦ ਇਸ ਮੋਹ ਦੇ ਚੱਕਰ ਤੋਂ ਨਿਕਲ ਸਕੇ ਉਹਨਾਂ ਮੁਸ਼ਕਿਲ ਹੈ ਪਰਬਲ ਵਾਸ਼ਨਾ ਪਰਬਲ ਅधीरਪਣਾ ਪਰਬਲ ਵਿਪਤਾਵਾ ਔਰ ਮਹਾਨ ਬਿਆਕੁਲਤਾ ਮਹਾਨ ਤ੍ਰਿਸ਼ਨਾ ਇਹਨੂੰ ਜੀਵਦਿਆਂ ਜੀਤੇ ਨਹੀਂ ਨਿਕਲਣ ਦੇਣ ਲੱਗੀ ਇਹ ਤੇ ਮਰ ਕੇ ਨਿਕਲੇਗਾ ਇਹ ਤੇ ਬਾਅਦ ਵਿੱਚ ਮੁੰਡਿਆਂ ਦੇ ਚੁੱਕੇ ਲੋਕੀ ਕਹਿਣਗੇ ਰਾਮ ਨਾਮ ਸਤ ਹੈ ਰਾਮ ਨਾਮ ਸਤ ਹੈ ਜਦ ਕੇ ਇਹ ਹੀ ਮਨੁੱਖ ਸਾਰੀ ਜ਼ਿੰਦਗੀ ਕਹਿੰਦਾ ਰਿਹਾ ਰਾਮ ਨਾਮ ਝੂਠ ਹੈ ਰਾਮ ਨਾਮ ਝੂਠ ਹੈ ਤਾਂ ਹੀ ਤੇ ਇਹ ਹਾਲਤ ਚ ਦੀ ਬਣੀ ਅਗਰ ਰਾਮ ਨਾਮ ਸਤ ਹੈ ਇਹਦੀ ਜ਼ਿੰਦਗੀ ਦੇ ਚਾਉਂਦਾ ਅੱਜ ਪ੍ਰਫੁੱਲਤਾ ਹੋਣੀ ਸੀ ਅੱਜ ਆਨੰਦ ਹੋਣਾ ਸੀ ਅੱਜ ਖੇੜਾ ਹੋਣਾ ਸੀ ਅੱਜ ਇੱਕ ਮਸਤੀ ਆਉਣੀ ਸੀ ਇੱਕ ਸਰੂਰ ਹੋਣਾ ਸੀ ਆਨੰਦ ਦੀ ਗੰਗਾ ਇਸ ਦੇ ਅੰਦਰ ਬਹਿ ਜਾਂਦੀ ਆਸਾ ਦੀ ਨਦੀ ਨਹੀਂ मदनआद खगवीर राग द्वैख ग्राहगेर इस नदी रे दो बड़े परबल मगरमच्छी ने जे मनुक चलो नौका नहीं ते उंज तैर के या लंग के पार करण दी कोशिश करे तो राग द्वैख दो बड़े परबल मगरमच्छ ने कदी गमगीन होना कदी खुश होना ਕਦੀ ਹੱਸ ਪੈਣਾ ਕਦੀ ਰੋ ਪੈਣਾ ਕਦੀ ਪਰਫੁੱਲਤਾ ਕਦੀ ਕੁਮਲਾਣਾ ਇਹ ਦੋਵੇਂ ਇਸ ਨੂੰ ਪਾਰ ਨਹੀਂ ਜਾਣ ਦੇਣਗੇ ਨਦੀ ਤੋਂ ਰਾਗ ਦਵੇਖ ਗ੍ਰਾਹ ਗੀਰ ਮੋਹ ਚਕਰ ਜਾਂ ਕੋ ਨਹੀਂ ਜਾਰੇ ਵਾਂ ਕੋ ਸੀਰ ਹੈ ਹਰ ਨਦੀ ਉਹਦੇ ਚ ਇਸ਼ਨਾਨ ਕਰੀਏ ਤਨ ਠੰਡਾ ਹੋ ਜਾਂਦਾ ਹੈ ਇਹ ਹੀ ਨਦੀ ਹੈ ਜਿਹਦੇ ਚ ਇਸ਼ਨਾਨ ਕਰੀਏ ਤੇ ਅਗ ਲਗ ਜਾਂਦੀ ਜਲਨ ਹੀ ਜਲ साड़ा ही साड़ा तपशी तपश ही तपश यह फकीर अंत कह रहा है ऊंचे चिंता तट इस दरिया के कंटे ते दरिया किनारे ने जो तट ने तटा का ना की है एक कोई तट है बहुत लंबा और इसका ना है चिंता ऊंचे चिंता तट या तरनी कठिन तांते भोगी तामो बहे योगी बहे पारी सब भोगी इसे नदी डुब रहे ने कदी कदाई कोई कद योगी इच्छावा तो पार संकल्पा तो पार त्रिश्ना तो परे व्याकुलता तो परे अधीरपने तो परे विपता तो परे वाशना तो जो है परे मोह तो परे परम आनंद है ਔਰ ਨਾ ਸਾਰਾ ਜਗਤ ਸੋਗ ਦੇ ਚ ਜੀਉਂਦਾ ਹੈ ਚਿੰਤਾ ਦੇ ਚ ਜੀਉਂਦਾ ਹੈ ਚਿੰਤਾ ਹੈ ਇੱਛਾ ਹੈ ਸੰਕਲਪ ਹੈ ਵਿਵਪਤਾ ਹੈ ਔਰ ਇਹ ਮਜਬੂਆ ਕੀ ਬਣੇਗਾ ਸੋਗ ਸੋਗੀ ਮਨੁੱਖ ਹਰ ਵਕਤ ਸੰਕੁਚਿਤ ਹੁੰਦਾ ਹੈ ਸੋਗੀ ਮਨੁੱਖ ਹਰ ਵਕਤ ਆਪਣੇ ਵਿੱਚ ਖੋਇਆ ਰਹਿੰਦਾ ਹੈ ਸੋਗੀ ਮਨੁੱਖ ਆਪਣੇ ਆਪ ਦੇ ਚ ਡੁੱਬ ਕੇ ਜੁ ਹੈ ਰਹਿ ਜਾਂਦਾ ਹੈ ਔਰ ਸੋਗ ਇੱਕ ਐਸੀ ਅਗਨੀ ਸਭ ਕੁਝ ਜਲ ਕੇ ਰਹਿ ਜਾਂਦਾ ਹੈ ਬਚਦਾ ਜੋ ਹੈ ਕੁਝ ਵੀ ਨਹੀਂ ਜੇ ਰੋਗ ਪ੍ਰਭੂ ਦੇ ਨਾਮ ਨਾਲ ਦੂਰ ਆਉਂਦੇ ਨੇ ਤੋ ਸੋਗ ਕਿਸ ਤਰ੍ਹਾਂ ਦੂਰ ਹੋਵੇਗਾ ਸੋਗ ਕਿਸ ਤਰ੍ਹਾਂ ਮਿਟੇ ਤੋ ਪਾਤਸ਼ਾਹੀ ਬਾਣੀ ਕਹਿੰਦੀ ਹੈ ਰੋਗ ਸੋਗ ਦੁਖ ਜਰਾ ਮਾਰਾ ਹਰ ਜਨੇ ਨਹੀਂ ਨਿਕਟਾਨੀ ਨਾਮ ਹੀ ਰੋਗ ਦਾ دارو ਹੈ ਨਾਮ ਹੀ ਸੋਗ ਦਾ دارو ਹੈ ਨਾਮ ਹੀ ਤਨ ਦੇ ਚੋਂ ਰੋਗ ਕੱਢ ਦਿੰਦਾ ਹੈ। ਨਾਮ ਹੀ ਮਨ ਦੇ ਚੋਂ ਸੋਗ ਕੱਢ ਦਿੰਦਾ ਹੈ। ਐਸਾ ਦਾ ਰੋ ਜੋ ਤਨ ਨੂੰ ਸਵਸਥ ਕਰ ਦੇਵੇ। ਮਨ ਨੂੰ ਸਵਸਥ ਕਰ ਦੇਵੇ। ਤਨ ਦੇ ਚੋਂ ਸੋਗ ਕੱਢ ਦੇਵੇ। ਤਨ ਦੇ ਚੋਂ ਰੋਗ ਕੱਢ ਦੇਵੇ। ਮਨ ਦੇ ਚੋਂ ਸੋਗ ਕੱਢ ਦੇਵੇ। ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ। ਮਹਾਰਾਜ ਕਹਿੰਦੇ ਨੇ ਤੇ ਨੇੜੇ ਵੀ ਨਹੀਂ ਜਾਂਦੇ ਰੋਗ ਤੇ ਸੋਗ। ਪ੍ਰਵੇਸ਼ ਕਰਨਾ ਤੇ ਇੱਕ ਪਾਸੇ। ਰੋਗ ਦਾ ਹੋਣਾ ਸੋਗ ਦਾ ਹੋਣਾ ਇਸ ਗੱਲ ਦਾ ਸਬੂਤ ਨਾਮ ਨਹੀਂ ਹੈ ਤੇ ਜੇ ਨਾਮ ਹੈ ਤਾਂ ਫਿਰ ਪਰਤਕਸ਼ ਹੋ ਗਏ تھے ਸੋਗ ਨਹੀਂ ਹੈ ਇੱਥੇ ਰੋਗ ਨਹੀਂ ਹੈ ਸਤਿਗੁਰ ਸਾਰਿਆਂ ਦੇ ਰੋਗ ਦੂਰ ਕਰੇ ਸੋਗ ਦੂਰ ਕਰੇ ਔਰ ਆਪਣਾ ਨਾਮ ਹਿਰਦੇ ਦੇ ਵਿੱਚ ਵਸਾਏ